ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਮੁੰਡੀ ਚੋਲੀਆਂ ਤੋਂ ਨੱਲ ਜਾਣ ਵਾਲੇ ਰਸਤੇ ਤੇ ਪਾਣੀ ਬਹੁਤ ਵੱਧ ਚੁੱਕਿਆ, ਬਈਂ ਦਾ ਪਾਣੀ। ਹਾਲਾਤ, ਇਹ ਸੜਕ ਟੁੱਟ ਸਕਦੀ ਆ, ਬਹੁਤ ਮਾੜੇ ਹਾਲਾਤ ਸਾਡੇ ਹੋ ਸਕਦੇ ਆ। ਸੋ ਵੀਰੋ,
NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਵੱਡਾ ਹੀ ਜੋ ਦੱਸਿਆ ਜਾ ਰਿਹਾ ਉਹ ਸੱਚ ਨਹੀਂ ਹੈਗਾ।
27 ਅਗਸਤ 2025 ਦੀ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ।
ਪਾਣੀ ਵੱਧ ਛੱਡ ਰਿਹਾ,
ਮਹਿਤਪੁਰ ਤੋਂ ਜੋ ਸਿੱਧਵਾਂ ਬੇਟ ਮਾਰਗ ਜਾਂਦਾ ਹੈ, ਜਾਂ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਮਹਿਤਪੁਰ ਤੋਂ ਜੋ ਜਗਰਾਉਂ ਮਾਰਗ ਜਾਂਦਾ ਹੈ, ਤਾਂ ਦਰਿਆ ਸਤਲੁਜ ਦੀ ਜੋ ਪੁਲ ਹੈ, ਉੱਥੋਂ ਦੀਆਂ ਇਹ ਤਸਵੀਰਾਂ ਨੇ ਜੋ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਅਸੀਂ ਲਗਾਤਾਰ ਕੱਲ੍ਹ ਦੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਸੀ ਦਰਿਆ ਸਤਲੁਜ ਦੀ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤਕਰੀਬਨ ਜੇਕਰ ਮੰਨ ਕੇ ਚੱਲੀਏ ਤਾਂ 1 ਫੁੱਟ ਤੋਂ ਘੱਟ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਹੈ।
ਸਰਕਾਰਾਂ ਆਪਾਂ ਨੂੰ ਝੂਠ ਪਹਿਲਾਂ ਹੀ ਸੋ ਵੀਰੋ,
1 ਫੁੱਟ ਤੋਂ ਘੱਟ ਕਹਿ ਸਕਦੇ ਹਾਂ ਕਿ 1 ਫੁੱਟ ਤੋਂ ਘੱਟ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਹੈ। ਇਹ ਤਕਰੀਬਨ ਦੇਰ ਰਾਤ ਤਕਰੀਬਨ 12 ਵਜੇ ਤੋਂ ਬਾਅਦ ਘਟਣਾ ਸ਼ੁਰੂ ਹੋਇਆ ਸੀ 1 ਫੁੱਟ ਪਾਣੀ। ਤਾਂ ਇਹ ਜਾਣਕਾਰੀ ਤੁਹਾਨੂੰ ਦੇ ਦਈਏ, ਜੋ ਪਾਣੀ ਘਟਿਆ ਹੈ, 1 ਫੁੱਟ ਤੋਂ ਘੱਟ ਪਾਣੀ ਦੇਰ ਰਾਤ 12 ਵਜੇ ਤੋਂ ਬਾਅਦ ਇਹ ਪਾਣੀ ਘਟਣਾ ਸ਼ੁਰੂ ਹੋਇਆ ਸੀ। ਤਾਂ 1 ਫੁੱਟ ਤੋਂ ਘੱਟ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਹੈ। ਤਾਂ ਹੁਣ ਦੀ ਅਪਡੇਟ ਤੁਹਾਨੂੰ ਦੱਸ ਦਿੰਦੇ ਆ, ਜੋ ਹੁਣ ਤਸਵੀਰ ਤੁਸੀਂ ਦੇਖ ਰਹੇ ਹੋ 10 ਵੱਜ ਕੇ 23 ਮਿੰਟ ਤੇ। ਤਾਂ ਹੁਣ ਦੀ ਜੋ 10 ਵੱਜ ਕੇ 23 ਮਿੰਟ ਦੀ ਅਪਡੇਟ ਹੈ, ਹੁਣ ਫਿਰ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ ਹੈ। 1 ਫੁੱਟ ਤੋਂ ਘੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਫਿਰ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 27 ਅਗਸਤ 2025 ਦੀਆਂ ਤਸਵੀਰਾਂ ਨੇ ਇਹ। ਮਹਿਤਪੁਰ ਤੋਂ ਸਿੱਧਵਾਂ ਬੇਟ ਜਾਂ ਫਿਰ ਮਹਿਤਪੁਰ ਤੋਂ ਜਗਰਾਉਂ ਮਾਰਗ ਰਸਤੇ 'ਚ ਜੋ ਦਰਿਆ ਸਤਲੁਜ ਦਾ ਪੁਲ ਹੈ, ਉੱਥੋਂ ਦੀ ਇਹ ਤਸਵੀਰ ਹੈ। ਤਾਂ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਉਹ ਲਗਾਤਾਰ ਵਧ ਰਿਹਾ ਸੀ ਔਰ ਦੇਰ ਰਾਤ ਤਕਰੀਬਨ 12 ਵਜੇ ਰਾਤ ਨੂੰ ਇਹ ਜਲ ਪੱਧਰ ਘਟਣਾ ਸ਼ੁਰੂ ਹੋਇਆ। ਤਾਂ ਤਕਰੀਬਨ 1 ਫੁੱਟ ਤੋਂ ਘੱਟ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਫਿਰ ਦਰਿਆ ਸਤਲੁਜ ਦਾ ਜਲ ਪੱਧਰ ਥੋੜ੍ਹਾ ਵਧਣਾ ਸ਼ੁਰੂ ਹੋਇਆ ਹੈ।
ਇਹ ਟੁੱਟ ਸਕਦਾ ਆ, ਦੇਖੋ ਜੀ।
ਇੱਕ ਵਾਰ ਪਾਣੀ ਘਟਿਆ ਜ਼ਰੂਰ ਸੀ, ਪਰ ਉਹ 1 ਫੁੱਟ ਤੋਂ ਬਾਅਦ ਹੁਣ ਥੋੜਾ ਥੋੜਾ ਪਾਣੀ ਫੇਰ ਵਧਣਾ ਸ਼ੁਰੂ ਹੋਇਆ। ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇੱਧਰ ਦੀ ਤਸਵੀਰ ਦਿਖਾ ਦੇਣਾ ਜਿੱਥੇ ਕਿ ਪਾਣੀ ਘਟਿਆ ਸੀ ਤੇ ਕਿੰਨਾ ਕੁ ਘਟਿਆ ਸੀ।
ਮੁੰਡੀ ਚੋਲੀਆਂ ਦੇ ਰਸਤੇ ਦੇ ਸੜਕਾਂ ਦੇ ਵਿੱਚ ਖੱਡੇ, ਖੱਡਿਆਂ ਦੇ ਵਿੱਚ ਪਾਣੀ ਤੇ ਲੋਕੀ ਡਿੱਗਦੇ ਆ ਵਿੱਚ ਰਾਹਾਂ ਦੇ ਵਿੱਚ। ਬੜਾ ਬੁਰਾ ਹਾਲ ਸੜਕਾਂ ਦਾ। ਇਹ ਸਭ ਤੋਂ ਵੱਡੀ ਖਬਰ ਆ ਮੁੰਡੀ ਚੋਲੀਆਂ ਦੇ ਰਸਤੇ ਦੀ।
ਹੁਣ ਤੁਸੀਂ ਇੱਧਰ ਦੀ ਤਸਵੀਰ ਦੇਖ ਲਓ ਕਿ ਪਾਣੀ ਕਿੰਨਾ ਪਿੱਛੇ ਹਟਿਆ।
ਹਾੜ ਦਾ ਹਾੜ।
ਇਹ ਪਾਣੀ ਸੀ ਜੋ ਸਾਹਮਣੇ ਆਪਾਂ ਬੁਰਜੀ ਕਹਿ ਸਕਦੇ ਹਾਂ ਜਾਂ ਸਪੋਰਟ ਕਹਿ ਸਕਦੇ ਹਾਂ, ਜੋ ਦਰਿਆ ਸਤਲੁਜ ਪੁਲ ਦੀ ਹੈ, ਸਾਹਮਣੇ ਤੁਸੀਂ ਦੇਖ ਸਕਦੇ ਹੋ ਜੋ ਨਜ਼ਰ ਆ ਰਹੀ ਹੈ ਤੁਹਾਨੂੰ, ਪਾਣੀ ਉੱਥੋਂ ਤੱਕ ਸੀ।
ਸੜਕਾਂ ਦੇ ਹਾਲਾਤ ਵੀ ਦੇਖੋ ਕੀ ਹਾਲਾਤ ਨੇ।
ਤਾਂ ਫਿਰ ਉਸ ਤੋਂ ਬਾਅਦ ਹੁਣ ਪਾਣੀ ਇੱਥੇ ਚੱਲ ਰਿਹਾ ਹੈ। ਤਾਂ ਇਹ ਲੰਬਾਈ ਦੇ ਵਿੱਚ ਤੁਹਾਨੂੰ ਤਸਵੀਰ ਦਿਖਾ ਦਈਏ ਕਿ ਤਕਰੀਬਨ 25 ਕੁ ਮੀਟਰ ਪਾਣੀ ਪਿੱਛੇ ਹਟਿਆ ਹੈ। ਤਾਂ ਅੱਧਾ ਫੁੱਟ ਤੋਂ ਘੱਟ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਸੀ, ਤਾਂ ਹੁਣ ਦੁਬਾਰਾ ਫੇਰ ਥੋੜਾ ਵਧਣਾ ਸ਼ੁਰੂ ਹੋਇਆ ਹੈ। ਤਾਂ ਨਾਲ ਹੀ ਤੁਹਾਨੂੰ ਇਹ ਦੱਸ ਦੇਵਾਂ ਕਿ ਦਰਿਆ ਦੇ ਵਿੱਚ ਪਾਣੀ ਜੋ ਬਾਹਰ ਚੱਲ ਰਿਹਾ ਸੀ, ਅਜੇ ਵੀ ਬਾਹਰ ਚੱਲ ਰਿਹਾ, ਦਰਿਆ ਦੇ ਅੰਦਰ ਨਹੀਂ ਹੋਇਆ। ਤਾਂ ਇਹ ਅਪਡੇਟ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਦੇਰ ਰਾਤ 12 ਵਜੇ ਤੱਕ ਅੱਧਾ